ਪੁਲਿਸ ਤੋਂ ਬੇਖੌਫ ਹੋਏ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਗਏ ਨੇ ਕਿ ਬੀਤੀ ਰਾਤ ਰਾਜੀਵ ਗਾਂਧੀ ਇਨਕਲੇਵ ਕਲੋਨੀ ਵਿਖੇ ਚੋਰਾਂ ਨੇ ਇੱਕੋ ਰਾਤ ਵਿੱਚ ਤਿੰਨ ਘਰਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਅੰਦਰੋਂ ਲੱਖਾਂ ਰੁਪਏ ਦੀ ਗਹਿਣੇ ਤੇ ਨਕਦੀ ਲੈ ਕੇ ਫਰਾਰ ਹੋ ਗਏ ਨੇ। ਚੋਰੀ ਦੀ ਇਹ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਈ ਹੈ, ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਦੋ ਵਿਅਕਤੀ ਘਰ ਦੇ ਵਿੱਚ ਸਮਾਨ ਫਲੋਰਦੇ ਹੋਏ ਦਿਖਾਈ ਦੇ ਰਹੇ ਨੇ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਟਿੱਬਾ ਵਿਖੇ ਬਤੌਰ ਅਧਿਆਪਕ ਸੇਵਾਵਾਂ ਦੇ ਰਹੀ ਅਧਿਆਪਿਕਾ ਸਤੀਸ਼ ਕੁਮਾਰੀ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਸਮੇਤ 3 ਦਿਨਾਂ ਦੇ ਲਈ ਰਿਸ਼ਤੇਦਾਰੀ ਦੇ ਵਿੱਚ ਸ਼ਹਿਰੋਂ ਬਾਹਰ ਗਏ ਹੋਏ ਸਨ। ਜਦੋਂ ਅੱਜ ਕਲੋਨੀ ਦੇ WhatsApp group ਦੇ ਵਿੱਚ ਸਵੇਰੇ ਚੋਰੀ ਦੀ ਘਟਨਾ ਦਾ ਪਤਾ ਲੱਗਿਆ ਤਾਂ ਉਹਨਾਂ ਨੇ ਆਪਣੇ ਘਰ ਦੇ ਵਿੱਚ ਲੱਗੇ ਕੈਮਰਿਆਂ ਨੂੰ ਮੋਬਾਈਲ ਦੇ ਵਿੱਚ ਖੋਲ੍ਹ ਕੇ ਵੇਖਿਆ ਤਾਂ ਚੋਰਾਂ ਨੇ ਉਹਨਾਂ ਦੇ ਘਰ ਵਿੱਚ ਧਾਵਾ ਬੋਲਿਆ ਹੋਇਆ ਸੀ। ਉਹਨਾਂ ਦੱਸਿਆ ਕਿ ਚੋਰ ਉਹਨਾਂ ਦੇ ਘਰੋਂ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਸਮੇਤ ਕੁਝ ਨਕਦੀ ਲੈ ਕੇ ਫਰਾਰ ਹੋ ਗਏ ਨੇ। ਉਹਨਾਂ ਦਾ ਕਰੀਬ 10 ਤੋਂ 12 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਉੱਥੇ ਦੂਜੇ ਪਾਸੇ ਦੂਸਰੇ ਪੀੜਿਤ ਪਰਿਵਾਰ ਨੇ ਦੱਸਿਆ ਕਿ ਉਹਨਾਂ ਦੇ ਭਰਾ ਜਸਪ੍ਰੀਤ ਗਿੱਲ ਦਾ ਮਕਾਨ ਵੀ ਉਹਨਾਂ ਦੇ ਨਾਲ ਹੀ ਇਸੇ ਕਲੋਨੀ ਦੇ ਵਿੱਚ ਹੈ ਤੇ ਬੀਤੀ ਰਾਤ ਉਸ ਦੇ ਭਰਾ ਨਾਲ ਰਹਿੰਦੇ ਮਾਤਾ ਕਮਲਜੀਤ ਸਾਡੇ ਘਰ ਆਏ ਹੋਏ ਸਨ ਤੇ ਭਰਾ ਦੇ ਘਰ ਤਾਲਾ ਲੱਗਾ ਹੋਇਆ ਸੀ, ਜਿਸ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ ਤੇ ਤਾਲੇ ਤੋੜ ਕੇ ਗਹਿਣੇ ਤੇ ਨਕਦੀ ਸਮੇਤ 7 ਲੱਖ ਰੁਪਏ ਦਾ ਸਮਾਨ ਲੈ ਕੇ ਚੋਰ ਫਰਾਰ ਹੋ ਗਏ ਨੇ।
ਮੇਰਾ ਨਾਮ ਹਰਜੀਤ ਕੌਰ।
ਅੱਛਾ ਜੀ।
ਮੈਂ ਵਾਰਡ ਨੰਬਰ 24 ਦੀ ਐਮਸੀ।
ਅੱਛਾ ਜੀ।
ਤੇ ਮੈਂ ਰਾਜੀਵ ਗਾਂਧੀ ਇਨਕਲੇਵ ਵਿੱਚ ਰਹਿ ਰਹੀ ਹਾਂ ਤੇ ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ। ਕੋਠੀ ਨੰਬਰ 56, 61 ਐਂਡ 121 ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਮਤਲਬ ਧੜਕ ਹੋ ਕੇ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ। ਜਿਹੜਾ ਦੂਸਰਾ ਘਰ ਆ, ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ, ਕਲੋਨੀ ਦਾ ਹਰ ਘਰ ਚੈੱਕ ਕੀਤਾ।
ਇਹ ਕਿੰਨੇ ਚੋਰ ਆਏ ਸੀਗੇ?
ਜਿਹੜੇ ਅਸੀਂ ਵੀਡੀਓ ਕਲਿੱਪ 'ਚ ਦੇਖ ਰਹੇ ਹਾਂ, ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਨਹੀਂ, ਜਿੰਨੇ ਤਿੰਨਾਂ ਘਰਾਂ 'ਚ ਉਹੀ ਦੋ ਗਏ ਆ ਕਿ ਹੋਰ ਕੋਈ ਉਹਨਾਂ ਤੋਂ ਐਕਸਟਰਾ?
ਨਹੀਂ, ਸੇਮ ਉਹੀ ਦੋਨੋਂ ਹੀ ਗਏ ਆ।
ਦੋਵਾਂ ਨੇ ਕੀਤੀ ਹੈ ਚੋਰੀ ਸਾਰੇ? ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸਵੇਰੇ?
ਸਵੇਰੇ ਆਇਆ, ਮੌਕਾ ਦੇਖਣ ਥੋੜਾ ਜਿਹਾ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ 5 ਵਜੇ ਬੁਲਾਇਆ, ਨਾ ਸਾਨੂੰ ਉੱਥੇ ਕੋਈ ਮਿਲਿਆ ਆ। ਸਾਰੀ ਕਲੋਨੀ ਪੂਰੀ ਉੱਥੇ ਪਹੁੰਚੀ ਹੋਈ ਸੀ ਔਰ ਜੌਬ ਵਾਲੇ ਸਾਰੇ ਸਾਡੀ ਕਲੋਨੀ ਦੇ ਬੰਦੇ ਆ। 5 ਵਜੇ ਦੇ ਹਿਸਾਬ ਤੋਂ ਪਹਿਲਾਂ ਸਾਰੇ ਉੱਥੇ ਪਹੁੰਚੇ। ਵਿਚਾਰੇ ਸਾਰੇ ਆਪਣਾ ਮਨ ਮਹਿਸੂਸ ਕਰਕੇ ਵਾਪਸ ਆਏ ਆ, ਦੁਖੀ ਹੋ ਕੇ ਵਾਪਸ ਆਏ ਆ।
ਕੋਈ ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਤੇ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਸਾਡੀ ਕਲੋਨੀ 'ਚ ਇੱਕ ਲੜਕਾ ਸੀਗਾ, ਉਹਦਾ ਨਾਮ ਹੈਗਾ ਸ਼ਬਦ। ਉਹ ਰਾਤ 2:01 ਉਹਦੀ ਕਾਰ ਸਾਡੀ ਕਲੋਨੀ ਦੇ ਵਿੱਚ ਆਈ ਹੈ ਤੇ ਉਸ ਤੋਂ ਥੋੜੀ ਦੇਰ ਬਾਅਦ ਉਹ ਵਾਪਸ ਗਈ ਹੈ। ਉਸ ਤੋਂ ਬਾਅਦ ਸਾਡੀ ਕਲੋਨੀ 'ਚ ਚੋਰੀਆਂ ਹੋਣੀਆਂ ਵੀ ਸ਼ੁਰੂ ਹੋਈਆਂ ਤੇ ਉਸ ਤੋਂ ਇੱਕ ਘਰ ਹੈਗਾ 103 ਨੰਬਰ, ਉੱਥੇ ਉਹ ਬੰਦਿਆਂ ਨੇ ਕਲੋਨੀ 'ਚ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ। ਉਸ ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਤੇ ਉਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਇੱਥੋਂ ਲੈ ਕੇ ਗਈ ਆ, ਪਰ ਜਦੋਂ ਹੁਣ ਅਸੀਂ ਗਏ ਆ, ਉਹ ਉਹਨੂੰ ਛੱਡ ਚੁੱਕੇ ਹੋਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਲੋਨੀ ਦੇ ਵਿੱਚ?
ਸਾਡੀ ਕਲੋਨੀ 'ਚ ਇੱਕ ਘਰ ਦਾ ਹੋਇਆ 12 ਤੋਂ 13 ਲੱਖ ਰੁਪਇਆ, ਇੱਕ ਘਰ ਦਾ ਹੋਇਆ 6 ਤੋਂ 7 ਲੱਖ ਰੁਪਇਆ, ਇੱਕ ਘਰ ਦਾ ਹੋਇਆ 4 ਤੋਂ 5 ਲੱਖ ਰੁਪਇਆ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਇਹਨਾਂ ਨੂੰ ਪਕੜਿਆ ਜਾਵੇ, ਸਾਡੀ ਕਲੋਨੀ ਨੂੰ ਸੇਫਟੀ ਦਿੱਤੀ ਜਾਵੇ। ਇੰਪਰੂਵਮੈਂਟ ਟਰਸਟ ਦੀ ਕਲੋਨੀ ਆ, ਹਰ ਪਾਸਿਓਂ ਓਪਨ ਆ, ਨਾ ਉਹ ਗੇਟ ਲਗਾਉਣ ਦੇ ਰਹੇ ਆ ਨਾ ਕੁਝ। ਤੁਸੀਂ ਚੀਜ਼ਾਂ ਦੀ ਗੱਲ ਕਰਦੇ ਹੋ, ਸਾਡੇ ਇੱਥੇ ਬੰਦੇ ਸੇਫ ਨਹੀਂ ਹੈਗੇ।
ਹਾਂਜੀ, ਮੇਰਾ ਨਾਮ ਪ੍ਰਵੀਨ ਆ।
ਅੱਛਾ ਜੀ, ਇਹ ਕੀ ਹੋਇਆ ਜੀ ਤੁਹਾਡੇ ਘਰੇ ਇੱਥੇ ਸਾਰੇ?
ਇਹ ਚੋਰੀ ਹੋ ਗਈ ਰਾਤ। ਸਿਸਟਰ ਮੇਰੀ ਗਈ ਸੀ, ਉਹਨਾਂ ਦੇ ਨਨਾਣ ਦੇ ਬੇਟੀ ਹੋਈ ਸੀਗੀ ਉੱਥੇ।
ਕੀ ਨਾਮ ਉਹਨਾਂ ਦਾ?
ਸਤੀਸ਼ ਕੁਮਾਰੀ।
ਅੱਛਾ ਜੀ।
ਉਹਨਾਂ ਦੇ ਨਨਾਣ ਦੇ ਬੇਟੀ ਹੋਣ ਕਰਕੇ ਤੇ ਉੱਥੇ ਫੰਕਸ਼ਨ ਤੇ ਗਏ ਹੋਏ ਸੀ ਤੇ ਪਿੱਛੋਂ ਘਰੇ ਹੈ ਨਹੀਂ ਸੀ ਕੋਈ ਵੀ, ਤੇ ਜਿਹਦੇ ਕਰਕੇ ਪਿੱਛੋਂ ਚੋਰੀ ਹੋ ਗਈ।
ਅੱਛਾ, ਕਿੰਨਾ ਕੁ ਨੁਕਸਾਨ ਹੋਇਆ, ਕੀ ਲੈ ਗਏ?
ਨੁਕਸਾਨ ਹੈ ਕਾਫੀ, ਜਾਣੀ ਕਿ ਗੋਲਡ ਕਾਫੀ ਲੈ ਗਏ, ਗੋਲਡ ਵੀ ਸੀ, ਨਗਦੀ ਵੀ ਸੀ। ਤੇ ਹੁਣ ਉਹ ਸਿਸਟਰ ਹੀ ਦੱਸ ਸਕਦੇ ਮੇਨ, ਕਿਉਂਕਿ ਮੈਨੂੰ ਤੇ ਇਹ ਸੀ ਪੰਜ ਮੁੰਦਰੀਆਂ ਸੀ ਉਹਦੀਆਂ, ਸੋ ਭਾਜੀਆਂ ਦੀ ਚੈਨ ਸੀ, ਇਹਦੀ ਆਪਣੀ ਚੈਨ ਸੀਗੀ ਤੇ ਹੋਰ ਚਾਂਦੀ ਮਤਲਬ ਅੱਧਾ ਕਿਲੋ ਦੇ ਨੇੜੇ ਸੀ ਚਾਂਦੀ, ਤੇ ਹੋਰ ਬਾਕੀ ਨਗਦੀ ਵੀ ਸੀ। ਨਗਦੀ ਹੁਣ ਕਿੰਨਾ ਕੈਸ਼ ਸੀ ਉਹ ਮੈਨੂੰ ਨਹੀਂ ਪਤਾ ਕਿੰਨਾ ਸੀਗਾ, ਤੇ ਬਾਕੀ ਗੋਲਡ ਦਾ ਵੀ ਹੁਣ ਬਾਕੀ ਸਹੀ ਐਸਟੀਮੇਟ ਤਾਂ ਸਿਸਟਰ ਹੀ ਦੱਸ ਸਕਦੀ ਆ।
ਠੀਕ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਸਤੀਸ਼ ਕੁਮਾਰੀ ਹੈਗੀ ਆ ਤੇ ਮੈਂ ਆਪਣੀ ਨਣਦ ਦੇ ਪ੍ਰੋਗਰਾਮ ਦੇ ਵਿੱਚ ਹਬੋਰ ਗਈ ਹੋਈ ਸੀ ਤੇ ਮੈਂ ਜਦੋਂ ਰਾਜੀਵ ਗਾਂਧੀ ਇਨਕਲੇਵ ਦਾ ਮਾਰਨਿੰਗ ਦੇ ਵਿੱਚ ਗਰੁੱਪ ਦੇਖਿਆ ਤਾਂ ਉਹਦੇ ਵਿੱਚ ਮੈਂ ਕੁਝ ਚੋਰੀਆਂ ਦਾ ਵੇਰਵਾ ਮੈਨੂੰ ਆਇਆ ਤੇ ਫਿਰ ਮੈਂ ਨਾਲ ਦੀ ਨਾਲ ਆਪਣੇ ਘਰ ਦੇ ਸੀਸੀ ਕੈਮਰੇ ਔਨ ਕਰਕੇ ਦੇਖੇ ਤਾਂ ਉਹਨਾਂ ਦੇ ਵਿੱਚ ਮੈਨੂੰ ਚੋਰੀ ਦਾ ਜਿਹੜਾ ਉਹ ਦਿਖਿਆ ਸਾਰਾ ਰਿਕਾਰਡ। ਫਿਰ ਮੈਂ ਮੇਰਾ 7-8 ਲੱਖ ਦੇ ਕਰੀਬ ਗਹਿਣਾ ਚਲਾ ਗਿਆ ਸਾਰਾ ਗੋਲਡ ਤੇ ਨਗਦੀ 20,000 ਰੁਪਇਆ ਉਹਨਾਂ ਨੇ ਨਗਦੀ ਲੈ ਲਈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਘਰ ਦਾ?